ਦਿਲੀ ਤੋਂ ਜੰਮੂ ਬਣ ਰਿਹਾ ਐਕਸਪ੍ਰੈਸ ਰੋਡ ਲੋਕਾਂ ਲਈ ਬਣਿਆ ਪਰੇਸ਼ਾਨੀ ਦਾ ਸਬਬ। ਠੇਕੇਦਾਰ ਵੱਲੋਂ ਨਹੀਂ ਕੀਤੀ ਜਾ ਰਹੀ ਨਿਯਮਾਂ ਦੀ ਪਾਲਣਾ। ਧੂਲ ਮਿੱਟੀ ਦੀ ਵਜ੍ਹਾ ਨਾਲ ਲੋਕ ਹੋ ਰਹੇ ਨੇ ਬਿਮਾਰ। ਬਰਸਾਤ ਦੇ ਦਿਨਾਂ 'ਚ ਪਾਣੀ ਦੀ ਵਜ੍ਹਾ ਨਾਲ ਲੋਕਾਂ ਦਾ ਘਰੋਂ ਨਿਕਲਣਾ ਹੋਇਆ ਔਖਾ। ਪਿੰਡਾਂ ਦੇ ਲਿੰਕ ਰੋਡ ਵੀ ਹੋ ਰਹੇ ਖਸਤਾ ਹਾਲ। ਟਰੱਕ ਡਰਾਈਵਰ ਬਿਨਾਂ ਲਾਇਸੈਂਸ ਦੇ ਚਲਾ ਰਹੇ ਨੇ ਵਾਹਨ। ਮਿੱਟੀ ਦੀ ਮਾਈਨਿੰਗ ਕਰਨ ਵਾਲਿਆਂ ਕੋਲ ਮੌਕੇ ਤੇ ਨਹੀਂ ਮਿਲ ਰਹੇ ਕੋਈ ਮਾਈਨਿੰਗ ਦੇ ਦਸਤਾਵੇਜ਼। ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਅਧਿਕਾਰੀਆਂ ਨੇ ਫੋਨ ਚੁੱਕਣਾ ਵੀ ਨਹੀਂ ਸਮਝਿਆ ਮੁਨਾਸਿਬ। ਦਿਲੀ ਤੋਂ ਜੰਮੂ ਕਸ਼ਮੀਰ ਤੱਕ ਐਕਸਪ੍ਰੈਸ ਵੇ ਬਣਾਉਣ ਦੇ ਲਈ ਕੇਂਦਰ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਲਈ ਕੰਮ ਦਿਨ ਰਾਤ ਚੱਲ ਰਿਹਾ ਹੈ ਅਤੇ ਇਸ ਕੰਮ ਨੂੰ ਜਲਦ ਪੂਰਾ ਕਰਨ ਦੇ ਲਈ ਕੜੀ ਮੁਸ਼ੱਕਤ ਕੀਤੀ ਜਾ ਰਹੀ ਹੈ। ਪਰ ਇਸ ਰੋਡ ਦੇ ਕੰਮ ਦੀ ਵਜ੍ਹਾ ਨਾਲ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਦੇ ਚੱਲੀਏ ਕਿ ਇਸ ਰੋਡ ਨੂੰ ਬਣਾਉਣ ਦੇ ਲਈ ਜਿਸ ਮਿੱਟੀ ਦੀ ਲੋੜ ਹੈ, ਉਹ ਇਹਨਾਂ ਪਿੰਡਾਂ ਦੇ ਵਿੱਚੋਂ ਪੁੱਟੀ ਜਾ ਰਹੀ ਹੈ ਅਤੇ ਠੇਕੇਦਾਰ ਵੱਲੋਂ ਨਿਯਮਾਂ ਦੀ ਪਾਲਣਾ ਕੀਤੇ ਬਗੈਰ ਇਹ ਮਿੱਟੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਪਹੁੰਚਾਈ ਜਾ ਰਹੀ ਹੈ, ਜਿਸ ਵਜ੍ਹਾ ਨਾਲ ਸੜਕ ਦੇ ਉੱਤੇ ਬਹੁਤ ਸਾਰੀ ਧੂਲ ਮਿੱਟੀ ਉੱਡ ਰਹੀ ਹੈ, ਜਿਸ ਨਾਲ ਸਥਾਨਕ ਲੋਕ ਬਿਮਾਰ ਹੋ ਰਹੇ ਨੇ।
ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਰਵਿੰਦਰ ਸਿੰਘ।
ਇਹ ਮਿੱਟੀ ਕਿੱਥੋਂ ਲੈ ਕੇ ਆ ਰਹੇ ਹੋ?
ਮਿੱਟੀ ਬੈਲੀ ਤੋਂ।
ਲੈ ਕੇ ਕਿੱਥੇ ਜਾਣੀ ਹੈ?
ਇਹ ਰੋਡ ਤੇ ਪਾਣੀ ਹੈ ਜੀ।
ਕਿਹੜੀ ਕੰਪਨੀ ਦੀ ਹੈਗੀ ਹੈ?
ਮੈਗਾ ਕੰਪਨੀ ਹੈ।
ਕੋਈ ਪਰਮਿਸ਼ਨ ਹੈ ਤੁਹਾਡੇ ਕੋਲ ਇਹਦੀ?
ਉਹ ਬਾਬੂਆਂ ਕੋਲ ਜੀ।
ਗੱਡੀ ਦੀ ਕੋਈ ਪਰਮਿਸ਼ਨ ਹੈਗੀ ਹੈ?
ਗੱਡੀ ਬਾਬੂਆਂ ਕੋਲ ਜੀ।
ਲਾਇਸੈਂਸ ਹੈ ਤੁਹਾਡੇ ਕੋਲ?
ਸਾਰਾ ਕੁਝ ਬਾਬੂਆਂ ਕੋਲ ਹੁੰਦਾ ਹੈ, ਸਾਡਾ ਮਿੱਟੀ ਦਾ ਕੰਮ ਹੈ ਸਾਰਾ, ਜੋ ਵੀ ਸਮਾਨ ਹੈਗਾ ਸਾਰਾ ਬਾਬੂਆਂ ਕੋਲ ਪਿਆ ਜੀ।
ਤੁਹਾਡਾ ਨਾਮ ਆਪਣਾ ਕੀ ਹੈਗਾ?
ਰਵਿੰਦਰ ਸਿੰਘ ਜੀ।
ਕਿੱਥੋਂ ਦੇ ਹੈਗੇ ਤੁਸੀਂ?
ਹਾਂਜੀ?
ਕਿੱਥੋਂ ਦੇ ਹੈਗੇ ਹੋ?
ਮੈਂ ਹਿਮਾਚਲ ਤੋਂ ਜੀ।
ਇਸ ਲਈ ਕੁਝ ਵੀ ਨਹੀਂ ਤੁਹਾਡੇ ਕੋਲ?
ਮਹਾਰਾਜ, ਸਾਡੇ ਕੋਲ ਬਾਬੂ ਸਾਹਿਬ ਇੰਨਾ, ਬਾਬੂ ਨਾਲ ਗੱਲ ਕਰ ਲਓ ਤੁਸੀਂ।
ਨਹੀਂ, ਤੁਹਾਡੇ ਕੋਲ ਪਰਮਿਸ਼ਨ ਕਿਸੇ ਤਰ੍ਹਾਂ ਦੀ ਕੋਈ ਵੀ ਹੋਏ, ਲਾਇਸੈਂਸ ਹੋਣ, ਕੋਈ ਕਾਗਜ਼ ਹੋਣ।
ਨਹੀਂ, ਕਾਗਜ਼ ਹੈਗੇ ਗੱਡੀ ਦੇ, ਆਰਸੀ ਵੀ ਹੈਗੀ, ਸਭ ਕੁਝ ਹੈਗੀ।
ਤੇ ਲਾਇਸੈਂਸ ਕਿਉਂ ਨਹੀਂ ਤੁਹਾਡਾ?
ਸਾਡਾ ਲਾਇਸੈਂਸ ਵੀ ਹੈਗਾ ਜੀ।
ਬਣਵਾਇਆ ਵੀ ਹੈ ਕਿ ਨਹੀਂ ਬਣਵਾਇਆ ਦਾ?
ਬਣਾਇਆ ਜੀ।
ਹੈ ਨੀ?
ਹਾਂਜੀ, ਬਣਾਇਆ ਜੀ। ਮੋਬਾਈਲ 'ਚ ਹੈਗਾ, ਉੱਦਾਂ ਨਹੀਂ ਹੈਗਾ ਜੀ। ਬੈਗ 'ਚ ਰੱਖਿਆ, ਬੈਗ ਰੂਮ ਉੱਧਰ ਜੀ ਸਾਡਾ। ਮੋਬਾਈਲ 'ਚ ਰੱਖਿਆ ਵੈਸੇ ਲਾਇਸੈਂਸ।
ਬਾਬਾ ਜੀ, ਕੀ ਨਾਂ ਤੁਹਾਡਾ?
ਨਾਂ ਮੇਰਾ ਜੀ ਛਿੰਦਾ ਆ।
ਬਾਬਾ ਜੀ, ਜਿਹੜੀ ਇਹ ਮਿੱਟੀ ਕਰਕੇ ਗੱਡੀਆਂ ਜਾ ਰਹੀਆਂ ਨੇ, ਕੋਈ ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਇਹ ਜੀ, ਘੱਟਾ ਬੜਾ ਪੈ ਰਿਹਾ, ਉੱਡ ਰਿਹਾ, ਸਾਡੇ ਡੇਰਾ ਲੱਗੇ ਆ ਤੇ ਇਹਦਾ ਕੋਈ ਬੰਦੋਬਸਤ ਨਹੀਂ ਹੈ। ਬਹੁਤ ਬੁਰਾ ਹਾਲ ਹੈ, ਰੋਟੀ ਪਾਣੀ ਦਾ ਵੀ ਮੁਸ਼ਕਿਲ ਹੈ ਸਾਨੂੰ, ਲੰਬੇ ਹੋ ਕੇ ਰੋਟੀ ਖਾਂਦੇ ਆ। ਤੇ ਮੁੱਕ ਕੇ ਜਾ।
ਮਿੱਟੀ ਕੱਢਣ ਨਾਲ ਕੀ ਕੀ ਮੁਸ਼ਕਲਾਂ ਹੋਰ ਆਉਂਦੀਆਂ?
ਮਿੱਟੀ ਕੱਢਣੇ ਇੰਨਾ, ਮਿੱਟੀ ਘੱਟਾ ਉੱਡ ਰਿਹਾ, ਬਹੁਤ ਉੱਡ ਰਿਹਾ, ਕਿ ਵੀ ਡੰਗਰਾਂ 'ਚ ਉੱਡਦਾ, ਸਾਰੀ ਇੰਨਾ ਵਿੱਚ ਉੱਡਦਾ ਮਿੱਟੀ ਜੀਆਂ ਮਾਰ, ਬਹੁਤ ਧੂੜ ਦੀ, ਜਿਆਂ ਧੂੜੀ ਪੈਂਦੀ ਹੈ, ਇਸ ਤਰ੍ਹਾਂ ਹੋਇਆ ਰਿਹਾ, ਕੁਛ ਨਹੀਂ ਲੱਭਦਾ, ਇੰਨੀ ਧੂੜ, ਵੱਡੀ ਗੱਡੀ ਜਾ ਰਹੀਆਂ ਨੇ, ਮਾਮੂਲੀ ਗੱਲ।
ਇਹ ਦਿਨੇ ਦਿਨੇ ਚੱਲਦੀ ਕਿ ਰਾਤ ਵੀ ਚੱਲਦੀ ਹੈ?
ਰਾਤ ਬਹੁਤ, ਸਾਰਾ ਰਾਤ ਚੱਲਦੀ ਹੈ ਜੀ।
ਕਦੀ ਇਹਦੀ ਸ਼ਿਕਾਇਤ ਨਹੀਂ ਕੀਤੀ ਤੁਸੀਂ?
ਨਹੀਂ ਜੀ, ਅਸੀਂ ਕੋਈ ਸ਼ਿਕਾਇਤ ਨਹੀਂ ਕੀਤੀ।
ਇਹਨਾਂ ਨੂੰ ਜਿਹੜੇ ਗੱਡੀਆਂ ਲੈ ਕੇ ਆਉਂਦੇ, ਇਹਨਾਂ ਨੂੰ ਨਹੀਂ ਕਦੀ ਕਿਹਾ ਤੁਸੀਂ?
ਹਾਂ, ਕਿਹਾ, ਉਹ ਆਪਣੇ ਕਹਿੰਦੇ ਆ ਜੀ, ਅਸੀਂ ਨਹੀਂ, ਗੌਰਮੈਂਟ ਦੇ ਮਿੱਟੀ ਜਾਂਦੀ ਹੈ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ।
ਪਾਣੀ ਪੂਣੀ ਵਗੈਰਾ ਉਹਨਾਂ ਨੂੰ ਛਿੜਕਾਉਣ ਵਾਸਤੇ ਨਹੀਂ ਕਿਹਾ ਤੁਸੀਂ ਇਹਨਾਂ ਨੂੰ?
ਕਿ ਆਪ ਆਪਣੀ ਮਰਜ਼ੀ ਨਾਲ ਹੀ ਕੋਈ ਕਰਦੇ ਹੋਣੇ ਨੇ, ਸਾਨੂੰ ਲੱਭੇ ਨੀ ਪਾਣੀ ਸ਼ਾਣੀ। ਆਪਣੀ ਮਰਜ਼ੀ ਨਾਲ ਜੋ ਕੁਝ ਗੱਡੀ ਗਈ ਮੌਕੇ ਤੇ ਕਿਲੋ ਹੈ ਯਾਦ ਹੀ ਗੱਡੀ।
ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ?
ਹਾਂਜੀ, ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ। ਰਲ ਮਿਲ ਕੇ ਭਰਾ ਨਾਲ ਹੁਣ ਪਰ ਸਾਰਿਆਂ ਸਭ ਦੇ ਨਾਲ ਹੀ ਹੈ ਨਾ। ਹੁਣ ਇਕੱਲੇ ਬੰਦੇ ਦੀ ਮੈਂ ਕੁਛ ਨਹੀਂ ਕਰ ਸਕਦਾ, ਠੀਕ ਹੈ ਨਾ?
ਕੀ ਨਾਂ ਕੀ ਜੀ ਆਪਣਾ?
ਨਾ ਵਿਸਾਖੀ ਰਾਮ।
ਇੱਥੇ ਕੀ ਕਰਦੇ ਪਏ ਹੋ ਪੈਲੀ ਦੇ ਵਿੱਚ?
ਸਾਰੇ ਮਿੱਟੀ ਭਰਦੇ।
ਮਿੱਟੀ ਭਰ ਕੇ ਕਿੱਥੇ ਲੈ ਜਾ ਰਹੇ ਹੋ?
ਨੇ ਰੋਡ ਤੇ।
ਚਲੋ, ਗੱਡੀ ਦੀ ਕੋਈ ਪਰਮਿਸ਼ਨ ਹੈ ਜਿਹੜੀ ਤੁਸੀਂ ਇੱਥੇ ਗੱਡੀ ਲਾਈ ਦੀ ਹੈਗੀ ਹੈ ਮਿੱਟੀ ਭਰਨ ਵਾਸਤੇ?
ਤੇ ਠੇਕੇਦਾਰਾਂ ਨੂੰ ਪਤਾ ਹੋਊਗਾ।
ਤੁਹਾਡੇ ਕੋਲ ਇਸ ਲਈ ਹੈਗੀ ਹੈ?
ਮੁੰਡੇ ਨੂੰ ਪੁੱਛਣਾ ਪੈਣਾ ਜਿਹੜਾ ਪੜਦਾ ਪਿਆ।
ਨਹੀਂ, ਤੁਹਾਡੇ ਕੋਲ ਆਪਣੇ ਕੋਲ ਹੈ ਇਸ ਲਈ?
ਇਸ ਟਾਈਮ ਮੌਕੇ ਤੇ ਨਹੀਂ।
ਕਾਗਜ਼ ਪੱਤਰ ਗੱਡੀ ਦੇ ਪੂਰੇ ਹੀ ਨੇ?
ਹਾਂਜੀ।
ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਵੰਸ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਫਿਰੋਜ਼ਪੁਰ ਕਲਾਂ।
ਇਹ ਜਿਹੜੀ ਮਿੱਟੀ ਪਟਾਉਂਦੀ ਪਈ ਹੈਗੀ ਹੈ?
ਇਹ ਸਾਡੇ ਹਲਕੇ 'ਚ ਨਹੀਂ ਪਟੋਦੀ।
ਕਿਹੜਾ ਪਿੰਡ ਹੈਗਾ?
ਇਹ ਉਹ ਉੱਧਰ ਸ਼ਹਿਰ ਛੰਨੀ 'ਚ।
ਇਹ ਜਿਹੜਾ ਧੂੜ ਮਿੱਟੀ ਘੱਟਾ ਉੱਡੇ ਕਰਦਾ।
ਇਹ ਸਾਡੇ ਬਹੁਤ ਪਰੇਸ਼ਾਨੀ ਹੈ ਸਾਨੂੰ, ਹੈਨਾ? ਇਹ ਤਾਂ ਬਹੁਤ ਪਰੇਸ਼ਾਨੀ ਹੈ। ਇਹ ਤਾਂ ਧੂੜ ਨਾਲ ਮਾਏ ਪੱਠੇ ਨਹੀਂ ਲੈਣ ਨਹੀਂ ਕਵਾਂ ਗੱਡੀ ਅੱਗੋਂ ਅੱਜ ਆਵਾਜਾਈ ਪਿੱਛੇ ਜਾਣਾ ਪੈਂਦਾ ਸਾਨੂੰ।
ਕਦੀ ਕਿਹਾ ਨਹੀਂ ਇਹਨਾਂ ਨੂੰ ਵੀ ਪਾਣੀ ਛਿੜਕਾਓ?
ਬੜੀ ਵਾਰੀ ਕਿਹਾ ਮੁੰਡੇ ਨੇ ਸਾਡੇ ਨੇ, ਮੇਰੇ ਭਰਾਤਰੀ ਨੇ ਵੀ ਬੜੀ ਵਾਰੀ ਕਿਹਾ। ਇਹ ਜਿਸਲੇ ਇੱਥੇ ਨਾਲਾ ਪੈ ਜਾਣਾ, ਬਰਸਾਤ ਜਿਸਲੇ ਬਰਖਾ ਪੈਂਦੀ ਹੈ ਤੇ ਸਾਡਾ ਲੰਘੋਂਦਾ ਨਹੀਂ।
ਲੱਗਦਾ ਨਹੀਂ ਕਿ ਇਹ ਬਿਮਾਰੀਆਂ ਦਾ ਘਰ ਹੈ ਧੂੜ ਮਿੱਟੀ?
ਇਹ ਹੈ ਹੀ ਬਿਮਾਰੀਆਂ ਘਰ ਹੈ ਧੂੜ। ਡੰਗਰਾਂ ਹੀ ਜਿਹੜੇ ਪੱਠੇ ਪਾਣੇ ਆ ਵੀ ਧੂੜ ਹੀ ਆਂਦੀ ਹੈ। ਦਿਖਾਂ ਇਹ ਪੈਲੀਆਂ ਦਿਖਾਂ, ਧੂੜ ਹੀ ਧੂੜ ਪਈ ਹੈ। ਕਰਨਾ ਅਸੀਂ ਕੀ ਕਰ ਸਕਦੇ ਹਾਂ?
ਅਫਸਰਾਂ ਨੂੰ ਸ਼ਿਕਾਇਤ ਨਹੀਂ ਕੀਤੀ ਕਦੀ?
ਸ਼ਿਕਾਇਤ ਅਸੀਂ ਉਹਨਾਂ ਹੀ ਆਖਣਾ ਨਾ, ਉਹਨਾਂ ਦੇ ਗੰਦੇ ਕਰ ਦਿੰਦੇ ਆ।
ਮਿਲੇ ਤੁਸੀਂ ਅਫਸਰ ਕਿਸੇ ਨੂੰ?
ਅਫਸਰ ਕੋਈ ਨਹੀਂ ਮਿਲਿਆ ਜੀ।
ਆਂਦੇ ਵੀ ਹੈ ਇੱਧਰ ਅਫਸਰ ਕਿ ਨਹੀਂ?
ਪਤਾ ਨਹੀਂ, ਮਿਲਿਆ ਤਾਂ ਹੋਇਆ ਨਹੀਂ।
ਤੇ ਕਿੰਨੇ ਕਿੰਨੇ ਫੁੱਟ ਵੈਸੇ ਇਹਨਾਂ ਨੇ ਪੁੱਟ ਛੱਡੀ ਦੀ ਇੱਥੇ ਮਿੱਟੀ?
ਮੈਂ ਨਹੀਂ ਗਿਆ ਉੱਧਰ, ਮੈਂ ਝੂਠ ਨਹੀਂ ਮਾਰਦਾ।
ਮਨਦੀਪ ਸਿੰਘ।
ਹਾਂਜੀ, ਕੀ ਪਰੇਸ਼ਾਨੀ ਆ ਰਹੀ?
ਪਰੇਸ਼ਾਨੀ ਸਰ, ਰਸਤੇ 'ਚੋਂ ਲੰਘਿਆ ਨਹੀਂ ਜਾਂਦਾ। ਸਾਡੇ ਫੰਕਸ਼ਨ ਸੀ ਪਿੱਛੇ ਜੀ, ਤੇ ਰਸਤੇ 'ਚ ਗਾਰਾ ਗੂਰਾ ਸੀ, ਗੱਡੀਆਂ ਗੁੱਡੀਆਂ ਫਸ ਜਾਂਦੀਆਂ ਸੀ। ਇਹਨਾਂ ਨੂੰ ਤਿੰਨ ਚਾਰ ਵਾਰ ਕਿਹਾ ਕਿ ਰਸਤੇ ਨੂੰ ਉਹ ਕਰ ਦਿਓ, ਪਾਣੀ ਪੂਣੀ ਛਿੜਕਾਅ ਕਰ ਦਿਓ। ਤੇ ਸਰ, ਇੱਕ ਅੱਧੀ ਵਾਰ ਕੀਤਾ ਤੇ ਉਹਦੇ ਬਾਅਦ ਆਇਆ ਨਹੀਂ ਕੋਈ। ਹੁਣ 7-8 ਦਿਨ ਹੋ ਗਏ ਆ, ਧੂੜ ਮਿੱਟੀ ਬਹੁਤ ਹੈਗੀ ਹੈ ਰਸਤੇ 'ਚ ਤੇ ਲੰਘਿਆ ਨਹੀਂ ਜਾਂਦਾ ਨਾ। ਬੱਚਿਆਂ ਨੂੰ ਸਕੂਲੇ ਛੱਡਣ ਜਾਣਾ ਹੁੰਦਾ, ਸਾਰੇ ਕੱਪੜੇ ਕੁਪੜੇ ਭਰ ਜਾਂਦੇ ਆ ਬੱਚਿਆਂ ਦੇ। ਤੇ ਸਰ।
ਬਿਮਾਰੀਆਂ ਲੱਗਣ ਦਾ ਵੀ ਖਤਰਾ ਬਣਿਆ।
ਹਾਂਜੀ ਸਰ, ਬਿਮਾਰੀਆਂ ਲੱਗਣ ਦਾ ਵੀ ਖਤਰਾ ਹੈ, ਘੱਟਾ ਹੀ ਘੱਟਾ ਹੋ ਜਾਂਦਾ ਪੂਰੇ ਰਸਤੇ 'ਚ।
ਗੱਡੀਆਂ ਦਿਨ ਰਾਤ ਚੱਲਦੀਆਂ ਕਿ ਜਾਂ?
ਦਿਨ ਰਾਤ ਚੱਲਦੀਆਂ ਸਰ, ਤੇ ਇਹਨਾਂ ਨੂੰ ਦੋ ਤਿੰਨ ਵਾਰ ਕਿਹਾ ਵੀ ਹੈ ਤੇ ਹੈ ਨਹੀਂ ਮੰਨਦੇ ਸਰ।
ਕੀ ਮੰਗ ਕੀ ਕਰਦੇ, ਕੀ ਹੋਣਾ ਚਾਹੀਦਾ?
ਕਾਰਵਾਈ ਹੋਣੀ ਚਾਹੀਦੀ ਹੈ।